ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, 3 ਤਰੀਕ 10ਵਾਂ ਮਹੀਨਾ 2025 ਨੂੰ ਤੁਹਾਨੂੰ ਇੱਕ ਘਰੇਲੂ ਬਹਿੜ ਦੀ ਵੀਡੀਓ ਦਿਖਾਉਣ ਲੱਗਿਆਗਾ ਤੇ ਤਕਰੀਬਨ ਪਹਿਲਾ ਸੂਏ ਸੂਣ ਵਾਲੀ, ਕਰਮਾਂ ਦਾ ਰੰਗ ਪ੍ਰਿੰਟ ਜਿਹੜਾ ਬਹੁਤ ਸੋਹਣਾ ਸੁਨੱਖਾ ਗਾ ਤੇ ਘਰ ਦੀ ਬਹਿੜ ਆ ਬਾਈ ਦੀ ਤੇ ਕੋਈ ਵਪਾਰ ਦਾ ਕੰਮ ਨਹੀਂਗਾ। ਲਗਭਗ ਇਹਦੇ ਸਾਈਡ ਦੇ 4-5 ਜਿਹੜੇ ਤਿੰਨ ਚਾਰ ਪਸ਼ੂ ਰੱਖੇ ਹੋਏ ਨੇ, ਜਿਨ੍ਹਾਂ ਚੋਂ ਬਾਈ ਨੇ ਇੱਕ ਇਹ ਬਹਿੜ ਸੇਲ ਕਰਨੀ ਆ। ਪੂਰੀ ਡਿਟੇਲਸ ਉੱਥੋਂ ਆਪਾਂ ਨਾ ਬਾਈ ਤੋਂ ਲੈ ਕੇ ਤੁਹਾਡੇ ਸਾਂਝੀ ਕਰਦੇ ਹਾਂ। ਸੋ ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖ ਕੇ ਫਿਰ ਉੱਤੇ ਨੰਬਰ ਤੇ ਬਾਈ ਨਾਲ ਸੰਪਰਕ ਕਰਨਾ ਤੇ ਬਾਕੀ ਕਰਦੇ ਹਾਂ ਬਾਈ ਨਾਲ ਗੱਲਬਾਤ। ਤੇ ਨਾਲ ਦੀ ਨਾਲ ਆਪਣਾ ਚੈਨਲ Bhag Singh Farm subscribe ਕਰਕੇ ਘੰਟੀ ਦਾ ਬਟਨ ਲਾ ਜਾਂਦੇ ਵਾਲੋ। ਥੋੜੀ ਘਰੂ ਬਹਿੜ ਆ, ਡਰ ਮਾੜਾ ਜਾਊ ਤੁਹਾਨੂੰ ਇਹਨਾਂ ਹੈਂਡਲ ਕਰ ਲਿਓ ਗੱਲ ਨੂੰ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਤੇ ਆਪਣਾ ਐਡਰੈਸ ਬੋਲੋ ਜੀ।
ਨਾਮ ਬਾਈ ਕੁਲਦੀਪ ਆ, ਪਿੰਡ ਰਾਈ ਹੈਗਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਨਾ।
ਹਾਂ,
ਰਾਮਪੁਰਾ, ਭਦੌੜ ਤੇ ਤਪਾ ਤਿੰਨ ਸ਼ਹਿਰਾਂ ਵਿਚਕਾਰ ਵੱਡਾ ਪਿੰਡ ਰਾਈ ਆ। ਤੁਹਾਨੂੰ ਪਤਾ ਆਪਣੇ ਚੈਨਲ ਤੇ ਰੋਜ਼ ਰਾਈ ਦੀ ਵੀਡੀਓ ਜਿਹੜੀ ਪੈਂਦੀ ਹੈਗੀ। ਤੇ ਵੀਰੇ ਮੋਬਾਈਲ ਨੰਬਰ ਕਿੰਨਾ ਹੈਗਾ?
ਮੋਬਾਈਲ ਉਹਦਾ ਹੀ ਬੋਲਾਂਗਾ, ਇੱਕ ਮਿੰਟ ਹੁਣ।
ਬਾਈ ਵਾਲੇ ਬੋਲਦੇ।
84
94179, ਦੇਖ ਕੇ ਬੋਲ ਦਿਓ, ਕੋਈ ਗੱਲ ਨਹੀਂ। ਥੋੜ੍ਹਾ ਬਾਕੀ ਨੇ ਬਾਈ ਨੰਬਰ ਬਹੁਤ ਤੁਹਾਨੂੰ ਗਾਂ ਚ ਨਿਗਾਹ ਮਰਵਾ ਦੇਣਾ, ਕੱਦ ਕਾਠ ਵਾਲੇ ਪੱਖ ਤੋਂ ਤੇ ਬੇਲ ਬੂਲ ਵਾਲੇ ਪਾਸ ਤੋਂ।
94 79 60 727।
ਹਾਂ ਠੀਕ ਆ, ਬਾਕੀ ਨੰਬਰ ਤੁਹਾਨੂੰ ਸਕਰੀਨ ਲਾਇਆ, ਕੋਈ ਗੱਲ ਨਹੀਂ। ਤੇ ਵੀਰੇ ਜਿਹੜੀ ਬਹਿੜ ਵੇਚਣੀ ਆ, ਇਹ ਘਰ ਦੀ ਕੋਈ ਵਪਾਰ ਦਾ ਕੰਮ ਕੋਈ?
ਘਰ ਦੀ ਹੈ ਬਈ ਇਹ, ਪਹਿਲੇ ਸੂਈ ਬਈ, ਦੋ ਦੰਦ ਆ ਮੂੰਹ, ਦੋ ਆ ਪਏ 18 20 ਦਿਨ ਬਈ ਹੈ।
ਤੇ ਕਿਹੜਾ ਸੂਆ ਸੂੰਦੀ ਆ? ਪਹਿਲਾ ਸੂਆ, ਦੰਦੋਂ ਦੋ ਆਉਂਦਾ। ਤੇ ਸੂਣ ਦਾ ਕਿੰਨਾ ਸਮਾਂ ਬਾਕੀ ਪਿਆ ਗਾ? 18-20 ਦਿਨ ਬਾਕੀ ਪਿਆ।
ਹਾਂ
ਅੱਜ 3 ਤਰੀਕ ਆ ਤੇ ਲਗਭਗ ਇਹਦਾ ਵੀ 20-21 ਤਰੀਕ ਤੱਕ, ਤੇ ਫਿਰ ਉਦੋਂ ਤਾਂ ਫਿਰ ਇਹ ਲੇਵਲ ਬਹੁਤ ਸੋਹਣਾ ਬਣਾ ਲੂ ਹਨਾ।
ਹਾਂ, 21 ਤਰੀਕ ਤੱਕ। ਹਾਂ ਬਈ, ਬੱਸੀ ਲੈਤੀ ਸੀ ਬਾਈ ਵੈਸੇ, ਚੰਗੇ ਫਾਰਮ ਚ ਲਿਆਂਦੀ ਸੀ।
ਠੀਕ। ਅੱਛਾ ਤੁਸੀਂ ਬੱਚੀ ਲਿਆਂਦੀ ਸੀ, ਮਤਲਬ ਵੀ ਐ ਨਹੀਂ ਹੈ ਵੀ ਘਰ ਕੋਲ ਦੀ ਗਾਂ ਦੀ ਬੱਚੀ ਹੈਗੀ,
ਹਾਂ, ਨਾ ਨਾ, ਫਾਰਮ ਚ ਲੈਤੀ ਬਈ, 40 45 ਕਿਲੋ ਮਾਂ ਥੱਲੇ ਦੁੱਧ ਸੀ।
ਚੰਗੀ ਬੈੜ ਦੀ ਬੱਚੀ ਆ।
ਹਾਂ
ਬਾਕੀ ਇਹ ਦੱਸੀ ਵੀ ਜਾਂਦੀ ਕਰਮ ਵਾਲੀ, ਜਿਵੇਂ ਹਜੇ 18-20 ਦਿਨ ਬਾਕੀ ਪੈ ਗਏ, ਉਸ ਹਿਸਾਬ ਨਾਲ ਫਿਰ ਇਹਨੇ ਆਰਡਰ ਬਹੁਤ ਜਿਹੜਾ ਚੰਗਾ ਤਿਆਰ ਕਰ ਲੈਣਾ ਹੈਗਾ।
ਹਾਂ,
ਇੱਥੋਂ ਤੁਹਾਨੂੰ ਨੇੜੇ ਹੋ ਕੇ ਮੈਂ ਜਿਹੜੀ ਥਣਾਂ ਦੀ ਬਣਤਰ ਹੈ ਉਹ ਤੁਹਾਨੂੰ ਦਿਖਾ ਦਿੰਦਾ ਹੈਗਾ। ਇੱਥੋਂ ਥਣਾਂ ਦੀ ਬਣਤਰ ਚੈੱਕ ਕਰ ਲਿਓ ਤੇ ਇੱਥੋਂ ਤੁਹਾਨੂੰ ਫੇਸ ਕੁਆਲਿਟੀ ਦਿਖਾ ਦਿੰਦਾ ਨਾ। ਬੈਕ ਸਾਈਡ ਤੁਹਾਨੂੰ ਆਰਡਰ ਦੀ ਕੁਆਲਿਟੀ ਚੈੱਕ ਕਰਾ ਦਿੰਦੇ ਆਪਾਂ। ਇੱਥੋਂ ਨਿਗਾਹ ਮਾਰ ਲਿਓ। ਤੋਰ ਗਏ ਫਿਰ ਬਾਈ ਆਪਾਂ ਤੋਰ ਕੇ ਤੁਹਾਨੂੰ ਦਿਖਾ ਦਿੰਦਾ। ਤੇ ਕੋਈ ਵੀਰ ਬਹਿੜ ਨੂੰ ਛੋਟੀ ਮੰਨ ਕੇ ਨਾ ਆਵੇ, ਕਾਫੀ ਵਧੀਆ ਚੰਗੇ ਕੱਦ ਕਾਠ 'ਚ ਬਹਿੜ ਆ ਗਈ। ਬੇਲ ਵੀ ਕਰਮ ਵਾਲੀ ਬਹੁਤ ਚੰਗੀ ਹੈ ਤੇ ਉਚਾਈ ਵੀ ਚੰਗੀ ਹੈ, ਲੰਬਾਈ ਵੀ ਚੰਗੀ ਹੈ ਨਾ। ਚਾਰ ਸਪੇਤ ਜਿਹੜੀ ਬਹਿੜ
ਘੱਟੋ ਘੱਟ 30 ਕਿਲੋ ਦੁੱਧ ਦਊ ਬਈ ਪਹਿਲੇ।
ਹਾਂ ਦੇਣਾ ਚਾਹੀਦਾ ਨਾ ਜਿਹੜੇ ਹਿਸਾਬ ਨਾਲ ਮਤਲਬ। ਚਲੋ ਅਸੀਂ ਤੋਲ ਫਰਸ਼ ਦੇ ਨਾਲ ਨਾਲ ਜੀ। ਇੱਥੋਂ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆਪਾਂ। ਇੱਥੋਂ ਮਾਰ ਲਓ ਨਿਗਾਹ, ਥੋੜਾ ਧਲਿਆ ਜ਼ਰੂਰ ਮਾੜਾ ਮੋਟਾ। ਪਹਿਲਾਂ ਰੱਸਾ ਸੰਗਲ ਪਾਇਆ ਸੀ ਪਹਿਲਾਂ, ਤੋਰ ਲੰਬੀ ਮਾੜਾ ਹੋਰ ਕਢਾ ਦੇ ਕਿਹੜਾ, ਕੋਈ ਨਹੀਂ।
ਹਾਂ, ਸੰਗਲ ਸੀ।
ਤੁਹਾਨੂੰ ਤੋਰ ਕੇ ਦਿਖਾ ਦਿੰਦੇ ਇੱਥੋਂ ਚਾਲ ਚਲੋ ਨਾ, ਇੱਥੋਂ ਨਿਗਾਹ ਮਾਰ ਲਿਓ ਬੈਡ 'ਚ। ਠੀਕ ਆ ਵੀਰੇ, ਚਲ ਮੋੜ ਇੱਧਰ ਐ ਲੈ ਚੱਲ ਨਾਲ ਟਿਕਾਈ ਜੀ ਨਾਲ। ਦੁੱਧ ਵੀ ਗਾਂ ਲਗਭਗ 30 ਦੇ ਨੇੜੇ ਪਾਉਣ ਦੀ ਉਮੀਦ ਹੈਗੀ। ਬਾਕੀ ਦੇਖੋ ਜਿਹੜਾ ਭਰਾ ਖਰੀਦੂ ਦੀ ਸਮਝ ਹੈ ਤੇ ਤੁਹਾਡੀ ਖਾਦਾ ਖਰਾਕ ਆ ਨਾ, ਪਰ ਕਰਮ ਵਾਲੀ ਜਿਹੜੇ ਹਾਂ ਤਿਆਰ ਹੁੰਦੀ ਹੁੰਦੀ ਹੈਗੀ, 18-20 ਦਿਨ ਬਾਕੀ ਪੈ ਗਏ ਤਾਂ ਦੁੱਧ ਇਹੀ ਬੈਠ ਨੂੰ 28-30 ਕਿਲੋ ਤੋਂ ਕੋਈ ਬਾਹਲਾ ਨਹੀਂ ਹੁੰਦਾ ਗਾ। ਇੱਥੋਂ ਨਿਗਾਹ ਮਾਰ ਲੈਣਾ ਬੈਕ ਸਾਈਡ ਤੋਂ, ਢਿੱਲਾਂ ਢੁੱਲਾਂ ਇਹ ਬਹੁਤ ਜ਼ਿਆਦਾ ਪੰਗਾ ਨਹੀਂ ਆ।
ਠੀਕ ਆ। ਤੇ ਬਾਈ ਫਿਰ ਇਹਦਾ ਮੁੱਲ ਆਪਾਂ ਕਿੰਨਾ ਕਰਨਾ ਹੈ?
ਮੁੱਲ 140 ਹੈ।
140 ਮੁੱਲ ਹੈ।
ਹਾਂ, ਮਾਨਦਾਨ ਕਰਦਾ ਜੀ ਮੌਕੇ ਤੇ।
ਤੇ ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ। ਕੋਈ ਫਿਕਸ ਪ੍ਰਾਈਸ ਨਹੀਂ ਹੈਗਾ। ਤੇ ਕੱਦ ਕਾਠ ਬਾਕੀ ਚੰਗੀ, ਦੂਜਾ ਪਹਿਲਾ ਸੂਆ ਸੂਣ ਵਾਲੀ, ਦੰਦੋਂ ਦੋ ਦੰਦ ਕਨਫਰਮ ਆ ਬਾਈ ਨਾਲ ਪਹਿਲਾਂ ਚੈੱਕ ਕਰ ਲਏ ਸੀਗੇ। ਤੇ ਮੋਬਾਈਲ ਨੰਬਰ ਚੱਲਦਾ ਸਕਰੀਨ ਤੇ। ਪਿੰਡ ਆਗਾ ਬਾਈ ਦਾ ਰਾਈਆ, ਤਹਿਸੀਲ ਫੂਲ ਤੇ ਜ਼ਿਲ੍ਹਾ ਲੱਗ ਗਿਆ ਬਠਿੰਡਾ। ਸੋ ਜਿਹੜੇ ਭਰਾ ਨੂੰ ਪਸੰਦ ਆਊਗਾ ਹੈ ਨਾ, ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।